ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ, ਖੇਤ 'ਚ ਪਹੁੰਚ ਗਏ ਆਪਾਂ ਟਰੈਕਟਰ ਲੈ ਕੇ, ਸਾਰੇ ਚਾਰੇ ਆ ਗਏ ਤੇ ਲੱਗੇ ਆਂ ਕੰਮ ਸਟਾਰਟ ਕਰਨ, ਤੇਲ ਤੂਲ ਪਾ ਕੇ।
ਹਲਕੇ ਹਲਕੇ ਭਾਈ ਮਾੜਾ।
ਲਾਹੋ, ਲਾਹੋ, ਥੱਲੇ ਲਾਹੋ, ਫਟਾਫਟ ਲਾਹੋ ਕਰਾਂ।
ਭਾਈ, ਤੇਲ ਤੇਲ ਜਿਹਾ ਦਿਖਦਾ।
ਤੇ ਆ ਪੁੱਠੇ ਪਾ ਲਏ ਅਰਸ਼ ਤਾਂ ਕੀਲੀਆਂ ਤੇਰੀਆਂ। ਦੂਏ ਲੋਟ ਪਾ ਘੁਮਾ ਕੇ। ਪਲਾਓ ਚਲਾਏਗਾ?
ਤੂੰ ਪਲਾਓ? ਅੱਛਾ।
ਹਰਬਾਜ ਵੀ ਪਹੁੰਚਿਆ ਅੱਜ।
ਨਹੀਂ, ਨਹੀਂ, ਆਏ ਕੀਲੀਆਂ ਕੱਢ ਲੈ।
ਨਾ, ਨਾ, ਹਾਂ, ਘੁਮਾ ਕੇ ਪਾ ਦੇ ਬਸ, ਪਾ ਕੇ ਪਾ ਦੇ, ਪਾ ਦੇ, ਘੁਮਾ ਕੇ ਪਾ ਦੇ, ਪਾ ਦੇ, ਪਾ ਦੇ, ਐਂ ਪਾ ਦੇ, ਹਾਂ। ਤੇਲ ਪਾਣੀ ਪਾ ਕੇ ਹੱਕਣ ਲੱਗੇ ਆਂ, ਹੁਣ ਚਲਾਉਂਦੇ ਆ ਕੰਮ। ਤੇ ਦੋ ਟਰੈਕਟਰ ਤਾਂ ਪਿੰਡੋਂ ਆਏ ਨੇ, ਉਹਨਾਂ 'ਚ ਤਾਂ ਭਰਾ ਕੇ ਲਿਆਂਦਾ ਤੀ, ਦੋ 'ਚ ਪਾਇਆ, ਦੋਹਾਂ 'ਚ, 5620 ਤੇ 3602। ਇਹ ਉਰੀ ਖੜਾ ਤੀ। ਗੇਲਣਾਂ ਲਿਆਂਦੀਆਂ ਦੀਆਂ ਭਰਾ ਕੇ ਪਿੰਡੋਂ ਹੀ ਫਿਰ। ਹਾਂ, ਹੋਰ ਗੰਨਾ ਪਊ? ਸੁਹਾਗੇ ਤੇ ਚੱਲਦਾ ਅਰਜਨ। ਸਾਰੇ ਆਪੋ ਆਪਣੇ ਕੰਮੀਂ ਲੱਗੇ ਹੋਏ ਨੇ ਬੰਦੇ। ਅੱਜ ਪਲਾਉ ਦਾ ਕੰਮ ਮੁੱਕ ਜੂਗਾ, ਉਹ ਤੋਂ ਬਾਅਦ ਫਿਰ ਜੋੜਦੇ ਆਂ ਵਾਹੀ ਲਈ ਚੰਗੀ ਤਰ੍ਹਾਂ। ਆਹ ਪਲਾਟ ਨੂੰ ਕਰਾਂਗੇ ਪਹਿਲਾਂ ਤਿਆਰ ਆਪਾਂ ਆਲੂ ਲਾਉਣ ਲਈ। 5620 ਮਗਰ ਪਾਤੇ ਹਲ। ਤੇ ਪਹਿਲਾਂ ਮਾਰੀਆਂ ਆਪਾਂ ਪਲਾਉ ਤੋਂ, ਪਹਿਲਾਂ ਮਾਰਿਆ ਪਲਾਉ, ਸਾਰਿਆਂ ਨਾਲੋਂ ਪਹਿਲਾਂ ਮਾਰਿਆ ਮਲਚਰ, ਉਹ ਤੋਂ ਬਾਅਦ ਰੂਟਾਵੇਟਰ, ਰੂਟਾਵੇਟਰ ਤੋਂ ਬਾਅਦ ਪਲਾਉ, ਪਲਾਉ ਤੋਂ ਬਾਅਦ ਤਵੀਆਂ, ਤਵੀਆਂ ਤੋਂ ਬਾਅਦ ਮਾਰਿਆ ਸੁਹਾਗਾ, ਸੁਹਾਗੇ ਤੋਂ ਬਾਅਦ ਮਾਰਿਆ ਜੀ ਫੇਰ ਤਵੀਆਂ, ਤਵੀਆਂ ਦੇ ਉੱਪਰ ਜੀ ਮਾਰਿਆ ਫਿਰ ਆਪਾਂ ਨੇ ਰੂਟਾਵੇਟਰ। ਆ ਦੇਖੋ ਵੱਜਿਆ ਹੋਇਆ ਤੇ ਆ ਚੱਲ ਵੀ ਰਿਹਾ 3602। ਤੇ ਹੁਣ ਰੂਟਾਵੇਟਰ ਦੇ ਉੱਤੇ ਜੀ ਚੱਲਦੇ ਨੇ ਹਲ, ਹਲਾਂ ਦੇ ਮਗਰ ਚੱਲ ਰਿਹਾ ਜੀ ਆਪਣਾ ਸੁਹਾਗਾ। ਕਰ ਲਓ ਗਿਣਤੀ ਹੁਣ ਤੁਸੀਂ ਆਪੇ। ਹਲੇ ਸੁਹਾਗੇ ਤੋਂ ਬਾਅਦ ਫੇਰ ਹਲ ਚੱਲਣਗੇ, ਉਹ ਤੋਂ ਬਾਅਦ ਦੋ ਵਾਰ ਰੂਟਾਵੇਟਰ ਚੱਲੂਗਾ ਫੇਰ, ਤਾਂ ਕਿਤੇ ਜਾ ਕੇ ਜ਼ਮੀਨ ਖੁੱਲੂਗੀ।
ਅਰਸ਼ ਵਾਲਾ ਟਰੈਕਟਰ ਆ, ਬੌਲਦਾਂ ਦਾ ਸ਼ੌਂਕੀ ਆ ਜਵਾਨ ਪੂਰਾ। ਆਹ ਦੇਖੋ, ਜੇਤੂ ਬੌਲਦ ਨੇ ਦੋਏ, ਨੰਬਰ ਚੱਕਦੇ ਨੇ ਪੂਰੇ। ਲਾਈ ਜਾਂਦਾ ਮੰਜੀ। 13 ਹਲ ਨੇ ਸੰਗਰੀ ਵਾਲੇ। ਸਰਬਣ ਸਿੰਘ। ਮਗਰੇ ਸੁਹਾਗਾ ਚੱਲਦਾ। ਜੀ ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ, ਆਪਾਂ ਪਹੁੰਚੇ ਹਾਂ ਸਟੋਰ 'ਚ ਗੱਡੀ ਲੈ ਕੇ, ਤੇ ਰਾਤ ਟਰੈਕਟਰ ਛੱਡ ਗਏ ਤੀ, ਲੋਡ ਹੋ ਗਿਆ ਟਰਾਲੀ ਆ ਦੇਖੋ। ਚੱਲਦੇ ਆਂ ਲੈ ਕੇ ਪਿੰਡ ਨੂੰ। 400 ਕੱਟਾ ਸੀਡ ਵਾਲਾ ਕਢਾਇਆ ਏ, ਚੱਲਦੇ ਆਂ ਲੈ ਕੇ ਪਿੰਡ ਨੂੰ ਹੁਣ। ਆਲੂਆਂ ਦੀ ਤਿਆਰੀ ਹੋ ਗਈ, 150 ਥੈਲਾ DAP ਲੱਦ ਲਿਆ। ਇੱਧਰ ਰੱਖ ਦੇ, ਉਰੇ, ਉਰੇ, ਉਰੇ ਰੱਖ ਦੇ। ਬੀ ਖੜਾ ਲੋਡ ਹੋਇਆ, ਉਹ ਖੜਾ ਸਾਹਮਣੇ ਲੋਡ ਹੋਇਆ ਬੀ ਆਪਣੇ ਵਾਲਾ। ਤੇ ਇਹ ਲੱਦਣਾ ਉਹੀ ਟਰਾਲੀ ਦੇ ਵਿੱਚ ਆਪਾਂ ਨੇ ਸਾਰਾ ਸਮਾਨ ਜਿਹੜਾ ਜਿਹੜਾ ਆਲੂਆਂ 'ਚ ਪਾਉਣਾ। ਲਓ ਜੀ ਮਿੱਤਰੋ, ਚਲਾਤਾ ਕੰਮ ਕਾਰ ਖਾਦ ਦਾ। ਇਹ ਮਾਲ ਪਾਉਣਾ ਆਪਾਂ ਆਲੂਆਂ 'ਚ ਸਾਰਾ ਮਟੀਰੀਅਲ। ਸਹੌਲੀ। ਰਲਾ ਕੇ ਖੜਾਉਣਗੇ, DAP ਪਾਵਾਂਗੇ ਆਪਾਂ ਸਿੱਧਾ ਮਸ਼ੀਨ 'ਚ। ਚਾਰ ਬੰਦੇ ਨੇ ਇਹ, ਪੰਜਵਾਂ ਕਿੱਥੇ ਆ? ਲਾਗੇ ਰਲਾਉਣ ਹੱਥਾਂ ਨਾਲ।
ਨਹੀਂ, ਰਲਾਇਆ ਤਾਂ ਸਹੀ ਹੋਆ, ਫਿਰ ਮੈਂ ਵੈਸੇ ਪੁੱਛਿਆ ਕਰ ਕਰਨਾ। ਹਾਂ, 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 ਬੰਦੇ।
ਆਹ ਥੋੜਾ ਜਿਹਾ ਡਲੀ ਭੋਰ ਦਿਓ ਹੱਥ ਨਾਲ, ਹਾਂ, ਇਹ ਮਲ ਦਿਓ ਜਿਹੜਾ ਚਿੱਟਾ ਪੀਲੀ ਪੀਲੀ ਜੀ ਆ। ਖਿਲਾਰਦੇ ਨੇ ਖਾਦ। ਜੱਸਾ ਬਾਈ ਜੋੜਤਾ ਰੂਟਾਵੇਟਰ ਤੇ ਮੂਹਰੇ ਮੂਹਰੇ, ਤੇ ਰੂਟਾਵੇਟਰ ਆਪਾਂ ਤੀਸਰੀ ਵਾਰ ਲੱਗਿਆ ਮਾਰਨ ਮਿੱਤਰੋ ਇਹਦੇ ਤੇ। ਮਸ਼ੀਨ ਪਾ ਲਈ 3602 ਮਗਰ ਸੁਖਦੇਵ 26 ਇੰਚ ਵਾਲੀ। ਇਸ ਵਾਰ ਬਿਜਾਈ ਕਰਨੀ ਆਪਾਂ 26 ਇੰਚ ਵਾਲੀ ਸਹੌਲੀ। ਤੇ ਜੀ ਆਪਾਂ ਬਿਜਾਈ ਸਟਾਰਟ, ਤੇ ਵੱਟ ਵਧੀਆ ਬਣਦੀ ਆ।
26 ਇੰਚ ਦੀ ਬਿਜਾਈ ਆ। ਨਾਲ ਹੁੰਦੇ ਮੂਹਰੇ ਰੂਟਾਵੇਟਰ ਚੱਲੀ ਜਾਂਦਾ। ਇਹਨੂੰ ਫੜਾਤੀ ਮਸ਼ੀਨ ਹੁਣ। ਠੀਕ ਐ, ਐਨ ਸਹੀ ਜਾ ਰਿਹਾ ਕੰਮ ਕਾਰ, ਓਕੇ ਆ ਰਿਪੋਰਟ ਤੇ ਵਧੀਆ ਵੱਟ, ਕਿਉਂਕਿ ਪਲਾਟ ਤੁਹਾਨੂੰ ਪਤਾ ਵੀ ਇਹ ਕਲਰੀ ਵਾਲੇ ਨੇ ਆਪਣੇ, ਕਲਰੀ ਵਾਲੀ 'ਚ ਡਲੀ ਨਹੀਂ ਜਾਂਦੀ। ਤਿੰਨ ਵਾਰ ਮਾਰਤਾ ਰੂਟਾਵੇਟਰ, ਤੁਹਾਨੂੰ ਸਾਰਾ ਦੱਸਦੇ ਆਂ। ਪਹਿਲਾਂ ਮਾਰਿਆ ਆਪਾਂ ਨੇ ਮਲਚਰ, ਮਲਚਰ ਤੋਂ ਬਾਅਦ ਰੂਟਾਵੇਟਰ, ਰੂਟਾਵੇਟਰ ਤੋਂ ਬਾਅਦ ਪਲਾਓ, ਪਲਾਓ ਤੋਂ ਬਾਅਦ ਹੈਰੋਂ, ਹੈਰੋਂ ਤੋਂ ਬਾਅਦ ਸੁਹਾਗਾ, ਸੁਹਾਗੇ ਤੋਂ ਬਾਅਦ ਫੇਰ ਆਪਾਂ ਇੱਕ ਵਾਰ ਮਾਰੀਆਂ ਤਵੀਆਂ ਤੇ ਫੇਰ ਰੂਟਾਵੇਟਰ ਤੇ ਦੋ ਵਾਰ ਹਲ ਤੇ ਫੇਰ ਦੋ ਵਾਰ ਰੂਟਾਵੇਟਰ। ਇੰਨੀ ਵਾਰ ਵਾਹ ਕੇ ਤਾਂ ਐਦਾਂ ਦੀ ਵੱਟ ਬਣਨ ਲੱਗੀ ਆ ਤੇ ਮਾੜਾ ਜਿਹਾ ਕਲਰੀ ਤਾਂ ਸੈੱਟ ਹੋਈ ਆ। ਜਾਣੀ ਐਤਕੀ ਦੂਸਰਾ ਸਾਲ ਹੈ, ਪਿਛਲੇ ਸਾਲ ਨਾਲੋਂ ਬਹੁਤ ਜ਼ਿਆਦਾ ਵਧੀਆ ਵੱਟਾਂ ਨੇ। ਪਿਛਲੇ ਸਾਲ ਨਾਲੋਂ ਤਾਂ ਬਹੁਤ ਜ਼ਿਆਦਾ ਡਲੀ ਦਾ ਫਰਕ ਹੈ ਤੇ ਅਗਲੇ ਸਾਲ ਹੋਰ ਪੈ ਜੂ ਫਰਕ, ਕਿਉਂਕਿ ਪਹਿਲਾਂ ਕਣਕ ਜੀਰੀ ਨੂੰ ਇਹ ਵਾਹੀ ਵੀ ਤੀ, ਇਸ ਕਰਕੇ ਕਿਸਾਨ ਭਰਾਵਾਂ ਨੇ ਬਾਹਲਾ ਵਾਹੀ ਬੂਹੀ ਨਹੀਂ ਕਰੀ ਵੀ ਤੀ ਕਲਰ ਲਈ। ਤੁਹਾਨੂੰ ਪਤਾ ਡਲੀ ਬਹੁਤ ਔਖੀ ਭੁਰੀ ਆ। ਪਲਾਓ ਵੀ ਇਸ ਵਾਰ ਦੂਸਰੀ ਵਾਰ ਹੋਇਆ, ਪਹਿਲਾਂ ਪਲਾਓ ਵੀ ਨਹੀਂ ਸੀ ਹੋਇਆ, ਦੂਜੀ ਵਾਰ ਕਰਕੇ ਤਾਂ ਅਗਲੇ ਸਾਲ ਤੀਜੀ ਵਾਰ ਹੋ ਜੂ ਤੇ ਫਰਕ ਪੈ ਜੂਗਾ ਪਲਾਟਾਂ ਦਾ ਬਹੁਤ ਜ਼ਿਆਦਾ।